ਫਿਰ ਕਿੱਦਾਂ, ਕੀ ਹਾਲ ਜੇ?
ਠੀਕ ਆ ਜੀ।
ਕਿੰਨੀ ਪੀਤੀ ਆ?
ਅੱਧ ਪਾ ਪੀਤੀ ਆ।
ਬਸ?
ਆਹੋ।
ਇੰਨੀ ਕੁ?
ਸਿਰਫ ਉਹ ਹੈ ਕੁੜੀ ਵੀ ਆ, ਉਹ ਦੂਰ ਹੀ ਆ ਲਕੋਲ, ਬਾਸ਼ਨਾ ਜ਼ਿਆਦਾ ਆਉਂਦੀ ਆ, ਨਸ਼ਾ ਘੱਟ ਹੁੰਦਾ।
ਅੱਛਾ, ਓਏ ਮਾੜੇ ਯਾਰ।
ਤੇ ਮੈਂ ਵੀ ਵੇਖੋ ਸਾਰੀ ਦਿਹਾੜੀ ਸ਼ਹਿਰ ਚਲਾਉਣਾ ਵਾ, ਮੁੜ ਕੇ 11,000 ਘਰ ਕਿਸ਼ਤੀ ਵੀ ਤਾਰਨਾ ਵਾ।
ਇਹ ਵੀ ਗੱਲ ਠੀਕ ਹੈ।
ਬੱਚੇ ਕਿੰਨੇ ਆ? ਬੱਚੇ ਕਿੰਨੇ ਤੇਰੇ ਕੋਲ?
ਬੱਚੇ ਕਿੰਨੇ ਲਿਆਉਣ?
ਨੌ।
ਨੌ ਬੱਚੇ ਲੈ ਕੇ ਆਉਣਾ।
ਤੇ ਕਿੰਨੇ ਪੈਸੇ ਲੈਣਾ ਵਾ?
401 ਦਾ।
401 ਦਾ?
ਹਾਂਜੀ।
3600 ਹੋ ਗਿਆ।
ਹਾਂਜੀ।
ਠੀਕ ਹੈ। ਕਿਹੜੇ ਪਿੰਡ ਤੋਂ ਆਉਣਾ?
ਆ ਕਾਲੇ ਨੰਗਲੋਂ
ਜਿਹੜੇ
ਲਾਇਸੈਂਸ ਹੈਗਾ?
ਹਾਂਜੀ।
ਲਾਇਸੈਂਸ ਹੈਗਾ?
ਲਾਇਸੈਂਸ ਹੈਗਾ?
ਨਹੀਂ, ਉਹ ਆਂਦੇ ਕਿ ਜਿੰਨਾ ਚਿਰ ਇਹਦਾ ਕਰਜ਼ਾ ਨਾ ਲੱਥੇਗਾ, ਓਨਾ ਚਿਰ ਤੁਹਾਨੂੰ ਆਰਸੀ ਵੀ ਨਹੀਂ ਮਿਲਣੀ।
ਇਸ ਤੇਰੀ ਆ ਜਿਹੜੀ ਜਗਾੜੀ ਬੈਟਰੀ ਆ, ਜਿਹੜਾ ਜੋ ਵੀ ਯਾਦ ਹੈਗਾ, ਇਹਦੀ ਆਰਸੀ ਹੈਗੀ ਆ?
ਕਹਿੰਦੇ ਜਿੰਨਾ ਚਿਰ ਕਰਜ਼ਾ ਨਾ ਲੱਥੇਗਾ, ਓਨਾ ਚਿਰ ਆਰਸੀ ਨਹੀਂ ਮਿਲਣੀ।
ਅੱਛਾ, ਆਰਸੀ ਵੀ ਨਹੀਂ ਮਿਲਣੀ।
ਹਾਂ।
ਤੇ ਫਿਰ ਟੌਰ ਤੁਹਾਡਾ ਯਾਰ, ਤੁਸੀਂ ਤਾਂ ਨਜ਼ਾਰੇ ਲੈਣ ਡੇ ਜੇ।
ਨਾ ਕੋਈ ਪੁਲਿਸ ਵਾਲਾ ਰੋਕਦਾ ਸਾਨੂੰ।
ਹੈਂ? ਨਾ ਤੁਹਾਨੂੰ ਪੁਲਿਸ ਵਾਲਾ ਕੋਈ ਰੋਕੇ, ਨਾ ਤੁਹਾਡਾ ਕੋਈ ਆਰਸੀ, ਨਾ ਤੁਹਾਡੇ ਕੋਲ ਲਾਇਸੈਂਸ। ਸ਼ਰਾਬ ਤੂੰ ਪੀਣਾ ਵਾ, ਤੂੰ ਟੌਰ ਨਾਲ ਕਹਿਣ ਡਿਆ ਮੈਂ ਸ਼ਰਾਬ ਪੀ ਕੇ ਬੱਚੇ ਲਿਆਉਣ ਡਿਆ ਸਕੂਲ ਦੇ। ਹੁਣ ਇਸ ਤੋਂ ਤੇਰੇ ਤੋਂ ਵੱਡਾ ਬਾਦਸ਼ਾਹ ਕਿਹੜਾ ਇਸ ਦੁਨੀਆ ਵਿੱਚ ਹੈਗਾ?
ਹੁਣ ਮੈਂ ਸਾਰੀ ਦਿਹਾੜੀ ਸ਼ਹਿਰ ਤੁਹਾਡੇ ਨੂੰ ਬਾਦਸ਼ਾਹ, ਤੁਹਾਡੇ ਨੂੰ ਕਿਹੜਾ ਮਹਾਰਾਜ?
ਨਹੀਂ ਨਹੀਂ, ਮੈਂ ਨਹੀਂ ਭਾਈ, ਸਭ ਤੋਂ ਵੱਡਾ ਬਾਦਸ਼ਾਹ ਇਸ ਵੇਲੇ ਤੂੰ ਹੈ, ਜਿਹਦੇ ਕੋਲ ਜਗਾੜੂ ਆ ਗੱਡੀ ਆ, ਜਿਹੜਾ ਸ਼ਰਾਬ ਪੀ ਕੇ ਬੱਚੇ ਲਿਆਉਣ ਡਿਆ ਵਾ, ਤੇ ਤੂੰ ਕਹਿੰਦਾ ਮੈਂ ਸ਼ਰਾਬ ਪੀ ਕੇ ਬੱਚੇ ਵੀ ਲਿਆਉਣਾ ਵਾ, ਤੇ ਮੇਰੀ ਗੱਡੀ ਦੀ ਆਰਸੀ ਵੀ ਹੈ ਨਹੀਂ ਗੀ, ਲਾਇਸੈਂਸ ਵੀ ਨਹੀਂ ਹੈਗਾ, ਤੇ ਤੇਰੇ ਤੋਂ ਵੱਡਾ ਬਾਦਸ਼ਾਹ ਕਿਹੜਾ ਹੋ ਸਕਦਾ?
ਨਹੀਂ ਤਾਂ ਤੁਸੀਂ ਬਾਦਸ਼ਾਹ ਜੇ, ਅਸੀਂ ਮੈਂ ਤਾਂ ਗਰੀਬ ਬੰਦੇ ਆ।
ਤੇ ਸਵੇਰੇ ਪੀਣਾ ਕਿ ਜਾਂ ਸ਼ਾਮਾਂ ਨੂੰ ਵੀ?
ਨਹੀਂ, 200 ਕੁ ਦੀ ਪੀਤੀ ਜਾਂਦੀ ਸਾਰੀ ਦਿਹਾੜੀ ਮੈਂ।
ਬਸ 200 ਦੀ ਪੀਣਾ ਵਾ?
ਹਾਂ।
ਠੀਕ ਹੈ।
ਤੇ 11,000 ਦੀ ਮਹੀਨੇ ਦੀ ਮੈਂ ਕਿਸ਼ਤ ਤਾਰਨ ਡਿਆ ਜੇ।
ਤਰ ਜਾਂਦੀ ਕਿ ਨਹੀਂ ਤਰਦੀ?
ਹਾਂਜੀ, ਆਹੋ।
ਪਰ ਗੱਲ ਇਹ ਵੀ ਤੂੰ ਨੌ ਬੱਚੇ ਲਿਆਉਣ ਡਿਆ ਵਾ, 400 ਰੁਪਏ ਦੇ ਹਿਸਾਬ ਨਾਲ 3600 ਰੁਪਈਆ ਹੋਇਆ, ਤੇ ਬਾਕੀ ਪੈਸੇ ਕਿੱਥੋਂ ਬਣਾਉਣਾ ਫਿਰ?
ਹਾਂਜੀ।
ਬਾਕੀ ਪੈਸੇ ਕਿੱਥੋਂ ਬਣਦੇ? 11,000 ਦੀ ਕਿਸ਼ਤ ਫਿਰ ਕਿੱਦਾਂ ਤਰਦਾ?
ਠੇਕੇ ਤੇ ਬੰਦ ਹੈ, ਸ਼ਰਾਬ ਕਿੱਥੋਂ ਮਿਲਦੀ ਹੈ?
ਮੁੰਡਾ ਮੇਰਾ ਕੁਵੈਤ ਆ।
ਨਹੀਂ,
ਨਹੀਂ, ਮੁੰਡਾ ਤਾਂ ਤੇਰਾ ਕੁਆਇਆ ਤੇ ਆ, ਪਰ ਜਿੱਦਾਂ ਠੇਕੇ ਬੰਦ ਨੇਗੇ ਅੱਜ ਕੱਲ।
ਆਹੋ, ਤੇ ਉਹ ਸ਼ਾਮਪੁਰੇ ਚੱਲ ਜਾਓ।
ਹਾਂ, ਉਹ ਵੀ ਗੱਲ ਠੀਕ ਆ ਯਾਰ।
ਜੇ ਠੇਕੇ ਬੰਦ ਆ, ਸ਼ਾਮਪੁਰੇ ਚੱਲ ਜਾਓ।
ਸ਼ਾਮਪੁਰੇ ਕਿਹੜੀ ਮਿਲਦੀ ਆ?
ਹੈਂ?
ਸ਼ਾਮਪੁਰੇ ਕਿਹੜੀ ਮਿਲਦੀ ਆ, ਅੰਗਰੇਜ਼ੀ ਕੀ ਜਾਂ?
ਉਹਨਾਂ ਕੋਲ
ਕਿਹਦੇ ਕੋਲੋਂ?
ਉਹ ਸਾਰੇ ਉੱਥੇ ਸ਼ਾਮਪੁਰੇ ਦੇ ਇਹੋ ਕੰਮ ਕਰਦੇ ਆ।
ਕੌਣ ਕੌਣ? ਨਾਂ ਤੇ ਲੈ।
ਸਾਸੀ ਸਾਰੇ ਇਹੋ ਕੰਮ ਕਰਦੇ ਆ, ਪੁਲਿਸ ਵਾਲੇ ਵੀ ਮੰਡੇਰੇ ਜਾ ਡੇਰਾ ਲਾ ਲੈਂਦੇ ਆ। ਹੁਣ ਮੈਂ ਸਾਰੀ ਦਿਹਾੜੀ ਗੱਡੀ ਚਲਾਉਣੀ ਆ, 3 ਵਜੇ ਫਿਰ ਮੈਂ ਬੱਚੇ ਚੁੱਕਣੇ ਆ।
ਅੱਛਾ।
ਕੀ ਮੈਂ ਗਲਤੀ ਕੋਈ ਕਰਦਾ ਵਾਂ? ਮੈਂ ਕਦੀ ਕਿਸੇ ਦਾ ਟੱਚ ਨਹੀਂ ਹੋਣ ਦਿੱਤਾ।
ਨਹੀਂ ਨਹੀਂ, ਗਲਤੀ ਤੇ ਕੋਈ ਨਹੀਂ, ਇਹ ਗੱਲ ਠੀਕ ਹੈ ਗਲਤ।
6 ਮਹੀਨੇ ਹੋ ਗਏ ਆ।
ਆ ਤਾਂ ਹੀ ਤਾਂ ਗੱਡੀ ਦੱਸਣ ਡਈ ਆ, ਵੇਖੋ ਟੱਚ ਨਹੀਂ ਹੋਈ।
ਇਹ ਜਦੋਂ ਅੰਦਰ ਵੜੀ ਦੀ ਨਾ ਤੇ ਥੰਮ ਨਾ ਲੱਗਦੀ ਆ।
ਅੱਛਾ।
ਗੇਟ ਵਾ 6 ਫੁੱਟ ਦਾ।
ਜਿਹੜਾ ਵੱਡਾ ਜਦੋਂ ਹੱਥ ਹੈ, ਜਦੋਂ ਵੱਡਾ ਹਾਥੀ ਜਦੋਂ ਲਿਆ ਤੇ ਫਿਰ ਗੇਟ ਵੱਡੇ ਕਰੀਦੇ ਨਾ।
ਉਹ ਰਾਤ ਨੂੰ ਖਾਧੀ ਪੀਤੀ ਹੁੰਦੀ ਆ।
ਜਦੋਂ ਤੋਂ
ਹੁਣ ਮੈਂ ਕੋਠੇ ਢਾਉਣ ਡਏ ਆ, ਬਣਾਉਣ ਡਏ ਆ। ਹਾਂ। ਹੁਣ ਉੱਥੇ ਵੀ 3-4 ਲੱਖ ਰੁਪਈਆ ਲੱਗਣਾ ਮੇਰਾ।
ਇਹ ਤਾਂ ਹੈ। ਚੱਲ ਕੋਈ ਨਹੀਂ, ਮੁੰਡਾ ਤੇਰਾ ਕੁਵੈਤ ਆ, ਗੱਡੀ ਤੂੰ ਲਈ ਆ।
ਹਾਂਜੀ।
ਗੱਡੀ ਵਾਹਵਾ ਲੈ ਆਉਂਦੀ, ਵਾਹਵਾ ਕਮਾ ਲੈਂਦੀ ਆ।
ਅੱਗੇ ਮੈਂ 800-900 ਰੁਪਈਆ ਘਰ ਦੀ ਨੂੰ ਦਿੰਦਾ ਹਾਂ।
ਅੱਛਾ।
ਹੁਣ ਮੈਂ 200 ਰੁਪਈਆ ਮੇਰਾ ਰੋਜ਼ ਦਾ ਖਰਚਾ।
ਰੋਜ਼ ਦਾ?
ਕਾਹਦਾ?
ਸ਼ਰਾਬ ਦਾ।
ਹਾਂ। ਫੇਰ ਤੁਸੀਂ ਫੇਰ ਕਾਹਦਾ?
ਨਹੀਂ, ਫੇਰ ਮੀਟ ਵੀ ਖਾਂਦਾ ਨਾਲ?
ਅੱਧਾ ਕਿਲੋ।
ਤਾਂਹੀਓ
ਤੇ ਸਾਨੂੰ ਕੋਈ ਫਰਕ ਹੀ ਨਹੀਂ ਪੈਂਦਾ।
ਤਾਂਹੀਓ ਲਾਲ ਰੰਗ ਤੇਰਾ ਐਨ ਲਾਲ ਮਗਨ।
ਹਾਂ ਯਾਰ, ਬੁੱਢੇ ਬੰਦੇ ਨੂੰ ਕਈ ਰੰਗ ਸਹੀ ਆ।
ਹਾਂ, ਨਹੀਂ, ਇਹ ਤਾਂ ਹੈ।
62 ਸਾਲ ਉਮਰ ਹੋ ਗਈ ਆ। 1960 ਦਾ ਮੇਰਾ ਜਨਮ ਆ।
ਠੀਕ, ਠੀਕ, ਠੀਕ। ਨਹੀਂ, ਗੱਲ ਤੇਰੀ ਠੀਕ ਹੈ, ਗੱਡੀ ਤੇਰੀ ਸੋਹਣੀ ਬਈ।
ਉਹ ਰਾਤ ਨੂੰ ਖਾਧੀ ਪੀਤੀ ਹੁੰਦੀ ਆ, ਹੱਥਾਂ ਨਾਲ ਲੱਗ ਜਾਂਦੀ।
ਨਹੀਂ, ਕੋਈ
ਜੇ ਤੁਸੀਂ ਆਖੋ ਤਾਂ ਮੈਂ ਹਟਾ ਦਿੰਦਾ ਵਾਂ।
ਨਹੀਂ, ਨਹੀਂ, ਅਸੀਂ ਕਿਉਂ ਹਟਾਉਣੇ ਆ? ਜਦੋਂ ਤੈਨੂੰ ਸਰਕਾਰ ਪੁੱਛੇਗੀ, ਆਪੇ ਫਿਰ ਜੋ ਸਰਕਾਰ ਨੇ ਕਹਿਣਾ, ਜੇ ਸਰਕਾਰ ਤੈਨੂੰ ਸ਼ਾਬਾਸ਼ ਦਊਗੀ, ਹੋ ਸਕਦਾ ਸਰਕਾਰ ਤੈਨੂੰ ਕਿਤੇ ਮੈਡਲ ਮੂਡਲ ਦਵੇ ਵੀ ਵਾਕਈ ਯਾਰ ਬੰਦਾ ਇਹੋ ਜਿਹਾ ਵੀ ਜਿਹਦੀ ਗੱਡੀ ਦਾ ਕੋਈ ਕਾਗਜ਼ ਵੀ ਨਹੀਂ, ਕੋਈ ਪੱਤਰ ਨਹੀਂ, ਕੋਈ ਲਾਇਸੈਂਸ ਨਹੀਂ, ਸਕੂਲ ਦੇ ਬੱਚੇ ਢੋਣ ਡਿਆ ਵਾ, ਉਹ ਵੀ ਕਹਿੰਦਾ ਮੈਂ ਸ਼ਰਾਬ ਪੀ ਕੇ ਢੋਨਾ ਵਾ।
ਉਹ ਸਾਨੂੰ ਗੱਡੀ ਵਾਲਿਆਂ ਨੇ ਕਿਹਾ, ਹਾਂ। ਜਿੰਨਾ ਚਿਰ ਤੇਰਾ ਕਰਜ਼ਾ ਨਾ ਲੱਥੇਗਾ, ਆਹੋ। ਤੈਨੂੰ ਸਭ ਕੁਝ ਮਿਲੇਗਾ।
ਠੀਕ ਹੈ।
ਫਿਰ ਆਪਾਂ ਕੀ ਕਰ ਸਕਦੇ ਉੱਥੇ?
ਨਹੀਂ, ਇਹ ਗੱਲ ਠੀਕ ਹੈ ਬਾਈ, ਇਹ ਗੱਲ ਠੀਕ।
ਹੁਣ 11,000 ਮੈਂ ਕਿਸ਼ਤ ਤਾਰਨ ਡਿਆ। ਉਹ ਕਿੱਥੋਂ ਆਉਂਦੀ ਹੈ? ਜੇ ਮੈਂ ਸ਼ਰਾਬੀ ਹੋਵਾਂ, ਆਹੋ। ਫਿਰ ਮੈਂ ਕਿਸੇ ਦੇ ਵਿੱਚ ਮਾਰ ਕੇ ਤੇ ਕਿਤੇ ਲੰਮੇ ਪੈ ਜਾਵਾਂ।
ਇਹ ਵੀ ਗੱਲ ਠੀਕ ਹੈ।
11,000 ਕੱਢਣਾ ਮਹੀਨੇ ਦਾ ਬੜਾ ਔਖਾ ਜੇ।
ਨਹੀਂ, ਇਹ ਤਾਂ ਹੈ। ਉਹ ਫਿਰ ਟੈਨਸ਼ਨ ਨਾਲ ਹੀ ਪੀਣੀ ਪੈਂਦੀ ਆ।
ਤੂੰ ਪੀ, ਰੱਜ ਕੇ ਪੀ ਤੇ ਬੱਚਿਆਂ ਦਾ ਕੰਮ ਛੱਡ ਦੇ। ਹਾਂ। ਕਿਸੇ ਦਾ ਕੱਲਾ, ਕਿਸੇ ਦੇ ਦੋ, ਤੂੰ ਬੱਚੇ ਨਾ ਲੈ।
ਨਹੀਂ, ਮਸਲਾ ਨਹੀਂ, ਗੱਲ ਇਹ ਹੁੰਦੀ ਹੈ ਜੀ, ਉਹ ਲੋਕ ਧੰਨ ਨੇ ਜਿਹੜੇ ਇਹਦੇ ਨਾਲ ਭੇਜਦੇ ਆ।
ਆਪਣੇ ਵੀ ਹੈਗੇ ਨੇ ਵਿੱਚ।
ਪਹਿਲੀ ਗੱਲ ਤੇ ਉਹਨਾਂ ਲੋਕਾਂ ਦੀ।
ਪਤਾ ਨਹੀਂ ਵੀ ਆਹ ਬੰਦਾ ਆਪਣਾ, ਚਲੋ।
ਉਹਨੇ ਸਾਰੇ ਪਿੰਡ ਦਾ ਸਾਨੂੰ ਪਤਾ ਵੀ ਇਹ ਗੱਡੀ ਸਹੀ ਚਲਾਉਂਦਾ।
ਹਾਂ, ਭਾਵੇਂ ਭਾਵੇਂ ਪੀ ਕੇ ਚਲਾਉਂਦਾ, ਪਰ ਸਹੀ ਚਲਾਉਂਦਾ।
35-40 ਸਾਲ ਮੈਂ ਟਰੈਕਟਰ ਚਲਾਇਆ। ਦੀਨਾ ਨਗਰ ਗੋ, ਉੱਥੇ ਗੰਨਾ ਵੀ ਖੜਦਾ ਰਿਹਾ ਵਾਂ। ਜੇ ਮੈਂ ਸ਼ਰਾਬੀ ਹੋਵਾਂ ਤਾਂ ਮੈਨੂੰ ਜੱਟ ਕਿਉਂ ਟਰੈਕਟਰ ਫੜਾ ਦੇ?
ਨਹੀਂ, ਇਹ ਗੱਲ ਤਾਂ ਠੀਕ ਹੈ।
ਉਹਨੇ ਆਖਣਾ ਵੀ ਮੇਰਾ 20 ਲੱਖ ਦਾ ਟਰੈਕਟਰ।
ਉਹ ਜਿਹੜੇ ਟਾਈਮ ਦੀ ਤੂੰ ਗੱਲ ਕਰਦਾ ਨਾ, ਉਹ ਟਾਈਮ ਹੋਰ ਸੀ। ਹੁਣ ਟ੍ਰੈਫਿਕ ਬਹੁਤ
ਟ੍ਰੈਫਿਕ ਬੜੀ ਆ ਜੀ, ਟ੍ਰੈਫਿਕ।